ਇੱਥੇ ਤੁਸੀਂ ਦੇਖ ਲਓ ਭਈ, ਨੀਅਰ ਅਬਾਊਟ 3500 ਜਵਾਕ ਹੈ। ਇੱਕ ਮਹੀਨੇ ਦਾ ਜੇ ਇੱਕ ਜਵਾਕ ਨੂੰ ਇਹ 100 150 ਰੁਪਏ ਫਾਈਨ ਲਾਉਂਦੇ ਆ, ਤਾਂ ਉਹ ਮਹੀਨੇ ਦਾ 3.5 4 ਲੱਖ ਰੁਪਏ ਹੋ ਗਿਆ। ਉਹ ਫ੍ਰੀ ਖਾਤੇ ਇਹਨਾਂ ਦੇ ਅੰਦਰ ਜਾ ਰਿਹਾ।
ਇੱਕ ਸਾਡੇ ਕੋਲ ਬੱਚਾ ਖੜਾ ਵਿਚਾਰਾ, ਉਹ ਵਰਦੀ ਦੇ ਕਰਕੇ ਖੜੀ ਹੈ। ਗੁੜੀਆ, ਗੁੜੀਆ ਆ ਜਾ ਪੁੱਤ, ਵਰਦੀ ਕਰਕੇ ਖੜੀ ਆ। ਕਹਿੰਦੇ ਤੈਨੂੰ ਆ ਗੁੜੀਆ ਨੂੰ ਕਹਿੰਦੇ ਆ, ਤੈਨੂੰ ਬਾਹਰ ਕੱਢ ਦਾਂਗੇ, ਤੇਰੇ ਪੇਪਰ ਨਹੀਂ ਲੈਣ ਦੇਵਾਂਗੇ। ਕੀ ਇਹ ਗੁੰਡਾਗਰਦੀ ਆ?
ਸਾਡੇ ਬੱਚੇ ਨੂੰ ਕੱਲ ਮੈਂ ਉਹ ਪ੍ਰਿੰਸੀਪਲ ਆਏ ਆ, ਉਹ ਕਹਿ ਰਹੇ ਕਿ ਕੱਲ ਅਗਰ ਤੇਰੀ ਯੂਨੀਫਾਰਮ, ਹਾਊਸ ਯੂਨੀਫਾਰਮ ਦੂਸਰੀ ਚੇਂਜ ਨਾ ਨਾ ਹੋਈ, ਤੈਨੂੰ ਐਗਜ਼ਾਮ 'ਚ ਨਹੀਂ ਬੈਠਣ ਦੇਣਾ ਸੀ।
ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋ, ਲੇਕਿਨ ਹੁਣ ਗਰੇਵਾਲ ਸਾਹਿਬ ਨਾਲ ਗੱਲਬਾਤ ਹੋਈ ਹੈ, ਇੱਥੇ ਮੌਕੇ ਤੇ ਉਹ ਆਏ, ਕੀ ਕਹਿ ਰਹੇ ਨੇ ਤੁਹਾਨੂੰ?
ਮੈਨੂੰ ਇਹ ਦੱਸੇ ਸਕੂਲ ਪਹਿਲਾਂ ਪ੍ਰਿੰਸੀਪਲ ਦੱਸੇ ਮੈਨੂੰ ਕਿ ਜੇ ਕੋਈ ਪੇਰੈਂਟਸ, ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ, ਕੰਮਕਾਰ ਕਿਸੇ ਕੋਲ ਹੈ ਨਹੀਂ, ਇੰਨਾ ਮੁਸ਼ਕਲ ਸਭ ਦੇ ਦਿਨ ਚੱਲਦੇ ਪਏ ਨੇ, ਜੇ 2, 4, 5 ਦਿਨ ਫੀਸ ਲੇਟ ਹੋ ਜਾਂਦੀ ਹੈ ਤਾਂ ਉਸ ਨੂੰ ਛੱਡੋ, ਜੇ ਮਹੀਨਿਆਂ ਲੇਟ ਹੁੰਦੀ ਹੈ ਫਿਰ ਮੈਂ ਕਹਿੰਦਾ ਜੁਰਮਾਨਾ ਲਾ ਦਿਓ ਵੀ 2 ਮਹੀਨੇ ਲੇਟ ਆ, 3 ਮਹੀਨੇ ਲੇਟ ਆ, ਤੁਹਾਡੀ ਕੋਈ ਗੱਲ ਨਹੀਂ, ਪਰ ਜਿਹੜੀ 2, 4, 5 ਦਿਨ, 10 ਦਿਨ ਲੇਟ ਹੋ ਜਾਂਦੀ ਆ, ਉਹਨਾਂ ਤੋਂ ਕਰਨਾ ਚਾਹੀਦਾ ਨਾ। ਇਹਨਾਂ ਸਕੂਲ ਪ੍ਰਸ਼ਾਸਨ ਨੂੰ ਤਾਂ ਕਰਨਾ ਚਾਹੀਦਾ, ਦੇਖਣਾ ਚਾਹੀਦਾ ਰਿਕਾਰਡ ਬੱਚੇ ਦਾ ਕਿੰਨਾ ਪੁਰਾਣਾ ਚੱਲਦਾ ਪਿਆ ਵਾ। ਮੇਰੇ ਇਕੱਲੇ ਬੱਚੇ ਦੀ ਗੱਲ ਨਹੀਂ ਹੈਗੀ, ਹੁਣ ਸਾਰਿਆਂ ਦੀ ਗੱਲ ਆ। ਮੈਂ ਪਹਿਲਾਂ ਇਕੱਲੇ ਦੀ ਅਰਜ਼ੀ ਲੈ ਕੇ ਆਇਆ ਸੀ ਵੀ ਮੰਨ ਲਓ, ਪਰ ਨਹੀਂ, ਜਿਸ ਹਿਸਾਬ ਨਾਲ ਸਾਨੂੰ ਉਹਨਾਂ ਨੇ ਕਿਹਾ, ਜਾਓ ਜੋ ਕਰਨਾ ਕਰ ਲਓ, ਬਾਹਰ ਬਹਿ ਜਾਓ, ਜਾਓ ਜਿੱਥੇ ਜਾਣਾ। ਅੱਜ ਜੋ ਸਾਡਾ ਨਹੀਂ ਹੱਲ ਹੁੰਦਾ ਤੇ ਕੱਲ ਸਵੇਰੇ ਫੇਰ ਮੋਰਨਿੰਗ ਇੱਥੇ ਹੋਵਾਂਗੇ, ਸਕੂਲ ਦੇ ਬਾਹਰ ਤਾਲਾ ਲਾਵਾਂਗੇ, ਕੋਈ ਬੱਚਾ ਅੰਦਰ ਨਹੀਂ ਵੜਨ ਦੇਵਾਂਗੇ। ਤਾਲਾ ਲਾ ਕੇ ਪ੍ਰਸ਼ਾਸਨ ਨੂੰ ਕਵਾਂਗੇ ਇਹਨਾਂ ਕੋਲ ਮਾਫੀ ਮੰਗਾਓ ਤੇ ਲਿਖਤ ਸਾਨੂੰ ਦਿਓ।
ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਅਸੀਂ ਕਾਕੋਵਾਲ ਰੋਡ ਇੱਕ ਨਿੱਜੀ ਸਕੂਲ ਦੇ ਬਾਹਰ ਬੈਠੇ ਹਾਂ, ਜਿੱਥੇ ਕਿ ਤਸਵੀਰਾਂ ਦੇਖ ਸਕਦੇ ਹੋ ਕਿ ਧਰਨੇ ਪ੍ਰਦਰਸ਼ਨ ਤੇ ਬੈਠੇ ਨੇ ਲੋਕ। ਗੱਲਬਾਤ ਕਰਾਂਗੇ। ਅਕਸਰ ਸਕੂਲ ਦੇ ਖਿਲਾਫ ਇਹਨਾਂ ਨੇ ਨਾਅਰੇਬਾਜ਼ੀ ਕਰ ਰਹੇ ਨੇ, ਲੇਕਿਨ ਗੱਲਬਾਤ ਕਰਦੇ ਇਹਨਾਂ ਦੇ ਨਾਲ ਪੂਰੀ। ਅਕਸਰ ਇਹ ਧਰਨੇ ਪ੍ਰਦਰਸ਼ਨ ਤੇ ਬੈਠੇ ਨੇ, ਸੋ ਗੱਲਬਾਤ ਕਰਾਂਗੇ। ਇਹਨਾਂ ਨੇ ਨਿੱਜੀ ਸਕੂਲ ਦੇ ਇੱਕ ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਲੇਕਿਨ ਗੱਲਬਾਤ ਕਰਦੇ ਹਾਂ। ਸਰ, ਮਾਮਲਾ ਕੀ ਹੈਗਾ ਕਿ ਸਕੂਲ ਦੇ ਬਾਹਰ ਬੈਠੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਭਾਜੀ, ਇੰਨੀ ਧੱਕੇਸ਼ਾਹੀ ਕਰਦੇ ਆ ਨਾ ਇਹ। ਇੱਥੇ ਤੁਸੀਂ ਦੇਖ ਲਓ ਭਈ, ਨੀਅਰ ਅਬਾਊਟ 3500 ਜਵਾਕ ਹੈ। ਇੱਕ ਮਹੀਨੇ ਦਾ ਜੇ ਇੱਕ ਜਵਾਕ ਨੂੰ ਇਹ 100 150 ਰੁਪਏ ਫਾਈਨ ਲਾਉਂਦੇ ਆ, ਤਾਂ ਉਹ ਮਹੀਨੇ ਦਾ 3.5 4 ਲੱਖ ਰੁਪਏ ਹੋ ਗਿਆ। ਉਹ ਫ੍ਰੀ ਖਾਤੇ ਇਹਨਾਂ ਦੇ ਅੰਦਰ ਜਾ ਰਿਹਾ। ਸਾਡੇ ਆ ਧਵਨ ਸਾਹਿਬ ਬੈਠੇ ਆ ਪਿੱਛੇ, ਇਹਨਾਂ ਦੇ ਬੱਚੇ ਇੱਥੇ ਪੜ੍ਹਦੇ ਆ, ਇਹਨਾਂ ਨੂੰ ਪੈਸੇ ਦੀ ਕੋਈ ਕਮੀ ਨਹੀਂ ਹੈ, ਪਰ ਇੱਕ ਜਿਹੜੀ ਚੀਜ਼ ਗਲਤ ਹੈ, ਗਲਤ ਹੈ। ਇਹ ਕੱਲ ਇੱਥੇ ਫੀਸ ਜਮ੍ਹਾਂ ਕਰਾਉਣ ਆਏ ਆ, ਉਦੋਂ ਇਹਨਾਂ ਦਾ ਜਿਹੜਾ ਫੀਸ ਜਮ੍ਹਾਂ ਜਿੱਥੇ ਹੁੰਦੀ ਹੈ, ਉਹ ਵਿੰਡੋ ਬੰਦ ਸੀ। ਕੱਲ ਲਾਸਟ ਡੇਟ ਸੀ, ਲੰਘ ਗਈ। ਅੱਜ ਇਹ ਦੁਬਾਰਾ ਆਏ ਆ। ਹਾਲਾਂਕਿ ਇਹਨਾਂ ਨੇ ਕੱਲ ਜਮ੍ਹਾਂ ਕਰਾਣੀ ਸੀ, ਫੀਸ ਦੇ ਅੰਡਰ, ਟਾਈਮ ਦੇ ਅੰਡਰ ਕਰਾਣੀ ਸੀਗੀ, ਬਟ ਉਹ ਕੱਲ ਹੋਈ ਨਹੀਂ। ਅੱਜ ਆਏ ਆ ਤਾਂ ਇਹਨਾਂ ਨੇ 110 ਰੁਪਏ ਫਾਲਤੂ ਮੰਗੇ ਆ। ਜਦੋਂ ਧਵਨ ਸਾਹਿਬ ਹੁਣੀ ਅੰਦਰ ਗਏ ਆ ਤਾਂ ਇਹਨਾਂ ਨੇ ਮੈਡਮ ਨੂੰ ਕਿਹਾ ਭਈ ਅਸੀਂ ਕੱਲ ਵੀ ਜਮ੍ਹਾਂ ਕਰਾਉਣ ਆਏ ਸੀਗੇ, ਭਈ ਅਸੀਂ ਹੁਣ ਵੱਧ 110 ਰੁਪਏ ਨਹੀਂ ਦੇਣੇ। ਕਮੀ ਨਹੀਂ ਹੈ, ਮੈਂ ਦੁਬਾਰਾ ਫੇਰ ਦੱਸ ਰਿਹਾ, ਇਹਨਾਂ ਨੂੰ ਪੈਸੇ ਦੀ ਕਮੀ ਨਹੀਂ ਹੈ, ਪਰ ਜਿਹੜੀ ਗੱਲ ਗਲਤ ਹੈ, ਗਲਤ ਹੈ। ਪ੍ਰਿੰਸੀਪਲ ਮੂਹਰੇ ਇਹਨਾਂ ਨੂੰ ਕਹਿ ਰਹੀ ਹੈ ਭਈ ਤੁਸੀਂ ਜੋ ਮਰਜ਼ੀ ਕਰ ਲਓ, ਇਹ ਤਾਂ ਅਸੀਂ ਆਪਣੀ ਮਰਜ਼ੀ ਨਾਲ ਹੀ, ਜਿਵੇਂ ਕਹਿ ਲਓ ਭਈ ਉਹਨਾਂ ਨੇ ਆਪਦੀ ਮਰਜ਼ੀ ਨਾਲ ਸਕੂਲ ਚਲਾਉਣਾ ਹੈ।
ਠੀਕ ਹੈ ਜੀ। ਇਹਨਾਂ ਨੇ ਕਿਹਾ ਵੀ ਅਸੀਂ ਬਾਹਰ ਬਹਿ ਜਾਵਾਂਗੇ, ਉਹ ਕਹਿੰਦੇ ਜਿੱਥੇ ਬੈਠਣਾ ਬਹਿ ਜਾਓ। ਤਾਂ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ, ਉਨੀ ਦੇਰ ਬੈਠੇ ਹਾਂ ਜਿੰਨੀ ਦੇਰ ਇੱਥੇ ਦਾ ਹੀਲਾ ਨਹੀਂ ਹੁੰਦਾ, ਜਿੰਨੀ ਦੇਰ ਇਹ ਸਕੂਲ ਪ੍ਰਸ਼ਾਸਨ ਸਾਨੂੰ ਵਿਸ਼ਵਾਸ ਨਹੀਂ ਦਵਾਉਂਦਾ ਭਈ ਅੱਗੇ ਤੋਂ ਇਹ ਸਕੂਲ ਕਿਸੇ ਵੀ ਬੱਚੇ ਨਾਲ, ਕਿਸੇ ਵੀ ਪਰਿਵਾਰ ਨਾਲ ਕੋਈ ਧੱਕਾ ਨਹੀਂ ਕਰੂਗਾ। 30,000 ਰੁਪਇਆ ਇੱਕ ਬੱਚੇ ਦਾ 6 ਮਹੀਨੇ ਪਹਿਲਾਂ ਰੁਕਿਆ ਹੋਇਆ ਸੀ। ਮੈਂ ਇੱਥੇ ਆਇਆ ਹਾਂ, ਮੈਡਮ ਨੇ ਮੈਨੂੰ ਮਿਲਣ ਤੋਂ ਮਨਾ ਕਰਤਾ, ਪ੍ਰਿੰਸੀਪਲ ਮੈਡਮ ਨੇ। ਉਹ ਬੱਚਿਆਂ ਨੂੰ ਇਹਨਾਂ ਨੇ 2 ਦਿਨ ਕਲਾਸ ਦੇ ਵਿੱਚ ਨਹੀਂ ਬਿਠਾਇਆ, ਲਾਇਬ੍ਰੇਰੀ 'ਚ ਬਿਠਾਈ ਰੱਖਿਆ ਜਾਂ ਗਰਾਊਂਡ ਦੇ ਵਿੱਚ ਬਿਠਾਈ ਰੱਖਿਆ। ਮੈਂ ਉਹਨਾਂ ਦੀ ਵੀਡੀਓ ਬਣਾ ਕੇ ਐਮਐਲਏ ਸਾਹਿਬ ਨੂੰ ਪਾਈ ਹੈ, ਸੀਐਮ ਸਾਹਿਬ ਦੇ ਪੋਰਟਲ ਤੇ ਪਾਈ ਹੈ, ਐਜੂਕੇਸ਼ਨ ਮਿਨਿਸਟਰ ਦੇ ਪੋਰਟਲ ਤੇ ਪਾਈ ਹੈ। ਉਹ 30,000 ਰੁਪਇਆ ਉਹ ਆ ਕੇ ਸਰਕਾਰ ਦਾ ਬੰਦਾ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਾਹਿਬ ਆਏ ਆ, ਉਹ ਆ ਕੇ ਇੱਥੇ ਪੈਸੇ ਅੱਧੇ ਕਰਾ ਕੇ ਗਏ ਆ ਫੀਸ ਤੇ ਨਾਲੇ 3-3 ਹਜ਼ਾਰ ਦੀਆਂ ਕਿਸ਼ਤਾਂ ਕਰਾ ਕੇ ਗਏ ਆ, ਜਿਹੜੀਆਂ ਕਿ ਇਹ ਕਰਨ ਨੂੰ ਤਿਆਰ ਨਹੀਂ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਸਕੂਲ ਦੇ ਵਿੱਚ ਜਿਨ੍ਹਾਂ ਦੇ ਵੀ ਬੱਚੇ ਪੜ੍ਹਦੇ ਆ, ਜਿਹੜੇ ਵੀ ਪੇਰੈਂਟਸ ਹੋ ਤੁਸੀਂ ਸਾਰੇ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਆ, ਤੁਸੀਂ ਜੇ ਤੁਹਾਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਕੰਟੈਕਟ ਕਰੋ। ਬਿਲਕੁਲ ਵੀ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਐਮਐਲਏ ਸਾਹਿਬ ਸਾਡੇ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ, ਸਾਡੀ ਆਮ ਆਦਮੀ ਪਾਰਟੀ ਦਾ ਹਰ ਇੱਕ ਵਲੰਟੀਅਰ, ਅਸੀਂ ਸਾਰੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਮੇਰੇ ਨਾਲ 4 ਨੰਬਰ ਵਾਰਡ ਤੋਂ ਬਾਊ ਸ਼ਰਮਾ ਜੀ ਬੈਠੇ ਆ, ਸਾਰੇ ਸਾਡਾ ਬਾਲਾ ਜੀ ਯੂਥ ਕਲੱਬ ਦੀ ਸਾਰੀ ਟੀਮ ਬੈਠੀ ਹੈ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਸਾਰਿਆਂ ਨੂੰ ਵੀ ਤੁਹਾਡੇ ਨਾਲ ਧੱਕਾ ਨਹੀਂ ਬਿਲਕੁਲ ਵੀ ਹੋਣ ਦੇਵਾਂਗੇ ਔਰ ਉੱਠਾਂਗੇ ਇੱਥੋਂ, ਉਦੋਂ ਉੱਠਾਂਗੇ ਜਦੋਂ ਇਹ ਸਾਨੂੰ ਵਿਸ਼ਵਾਸ ਗਰੰਟੀ ਦੇਣਗੇ ਭਈ ਅੱਜ ਤੋਂ ਬਾਅਦ ਕਿਸੇ ਪੇਰੈਂਟਸ ਨਾਲ ਜਾਂ ਕਿਸੇ ਜਵਾਕ ਨਾਲ ਧੱਕਾ ਨਹੀਂ ਹੋਊਗਾ।
ਤੁਸੀਂ ਵੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋ, ਲੇਕਿਨ ਹੁਣ ਗਰੇਵਾਲ ਸਾਹਿਬ ਨਾਲ ਗੱਲਬਾਤ ਹੋਈ ਹੈ, ਇੱਥੇ ਮੌਕੇ ਤੇ ਉਹ ਆਏ, ਕੀ ਕਹਿ ਰਹੇ ਨੇ ਤੁਹਾਨੂੰ?
ਨਹੀਂ, ਭਾਜੀ ਨਾਲ ਹਲੇ ਗੱਲ ਨਹੀਂ ਹੋਈ, ਮੈਂ ਕਰ ਲੈਣਾ ਇੱਥੋਂ। ਹਲੇ ਤਾਂ ਇਹਨਾਂ ਨਾਲ ਆ ਕੇ, ਤਵਨ ਸਾਹਿਬ ਨੇ ਆ ਕੇ ਸਕੂਲ ਵਾਲਿਆਂ ਨਾਲ ਗੱਲ ਕੀਤੀ ਆ। ਮੈਂ ਇਹਨਾਂ ਨੂੰ ਫੋਨ ਤੇ ਕਿਹਾ ਸੀ ਭਈ ਉਹਨਾਂ ਨੇ ਨਹੀਂ ਸੁਣਨੀ, ਵਾਕਿਆ ਸੁਣੀ ਨਹੀਂ। ਜਦੋਂ ਮੈਂ ਆਇਆ ਤਾਂ ਤੇ ਇਹਨਾਂ ਨੇ ਦੱਸਿਆ ਵੀ ਨਹੀਂ ਸੁਣੀ, ਤਾਂ ਅਸੀਂ ਇੱਥੇ ਬਾਹਰ ਬਹਿ ਗਏ ਆ। ਮੈਂ ਤੁਹਾਨੂੰ ਦੱਸਤਾ ਭਈ।
ਪੜ੍ਹੇ ਲਿਖੇ ਆ।
ਆਜੋ, ਆਜੋ ਤਵਨ
ਸਾਹਿਬ, ਹੋਇਆ ਕੀ ਹੈ?
ਇਹ ਭੁਲੇਖਾ ਸੀਗਾ ਵੀ ਪੜ੍ਹੇ ਲਿਖੇ ਆ ਮੈਡਮ, ਸਮਝ ਲੈਣਗੇ, ਦੇਖਣਗੇ ਵੀ ਬੱਚੇ ਦਾ ਰਿਕਾਰਡ ਬਹੁਤ ਵਧੀਆ ਆ, ਟਾਈਮ ਸਿਰ ਫੀਸ ਆਉਂਦੀ ਆ, ਪਰ ਨਹੀਂ, ਇਹ ਖੂਨ ਚੂਸਣ ਵਾਲੇ ਬਣ ਗਏ ਆ, ਖੂਨ ਚੂਸਣ ਵਾਲੇ। ਸਾਡਾ ਕੋਈ ਨਹੀਂ, ਅਸੀਂ ਦੇ ਦਾਂਗੇ, ਪਰ ਜਿਹੜੇ ਬੱਚਿਆਂ ਦਾ ਖੂਨ ਚੂਸਦੇ ਪਏ ਆ ਨਾ, ਇਹ ਸਭ ਤੋਂ ਵੱਡੀ ਗੱਲ ਹੈ। ਬੱਚਿਆਂ ਨੂੰ ਸਕੂਲ ਦੇ ਵਿੱਚ ਗਰਾਊਂਡਾਂ 'ਚ ਬਿਠਾ ਦਿੰਦੇ ਨੇ, ਬੱਚਿਆਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜੇ ਤੇਰੇ ਮਾਂ ਪਿਓ ਨੇ ਪੈਸੇ ਦਿੱਤੇ ਜਾਂ ਕਰ ਦਾਂਗੇ, ਤੈਨੂੰ ਬਾਹਰ ਕੱਢ ਦਾਂਗੇ, ਤੈਨੂੰ ਪੇਪਰ 'ਚ ਨਹੀਂ ਬੈਠਣ ਦਾਂਗੇ। ਇੱਕ ਸਾਡੇ ਕੋਲ ਬੱਚਾ ਖੜਾ ਵਿਚਾਰਾ, ਉਹ ਵਰਦੀ ਦੇ ਕਰਕੇ ਖੜੀ ਆ ਗੁੜੀਆ। ਗੁੜੀਆ ਆ ਜਾ ਪੁੱਤ, ਵਰਦੀ ਕਰਕੇ ਖੜੀ ਆ, ਕਹਿੰਦੇ ਤੈਨੂੰ ਆ ਗੁੜੀਆ ਨੂੰ ਕਹਿੰਦੇ ਆ, ਤੈਨੂੰ ਬਾਹਰ ਕੱਢ ਦਾਂਗੇ, ਤੇਰੇ ਪੇਪਰ ਨਹੀਂ ਲੈਣ ਦੇਵਾਂਗੇ।
ਨੂੰ ਆਂਦੇ ਕਿ ਉਹਨੂੰ ਮੁੰਡੇ ਨੂੰ ਆਂਦੇ ਆ?
ਕੀ ਇਹ ਗੁੰਡਾਗਰਦੀ ਆ? ਇਹ ਗੁੰਡਾਗਰਦੀ ਆ? ਮੈਨੂੰ ਇਹ ਦੱਸੇ ਸਕੂਲ ਪਹਿਲਾਂ ਪ੍ਰਿੰਸੀਪਲ ਦੱਸੇ ਮੈਨੂੰ ਕਿ ਜੇ ਕੋਈ ਪੇਰੈਂਟਸ, ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ, ਕੰਮਕਾਰ ਕਿਸੇ ਕੋਲ ਹੈ ਨਹੀਂ, ਇੰਨਾ ਮੁਸ਼ਕਲ ਸਭ ਦੇ ਦਿਨ ਚੱਲਦੇ ਪਏ ਨੇ, ਜੇ 2, 4, 5 ਦਿਨ ਫੀਸ ਲੇਟ ਹੋ ਜਾਂਦੀ ਹੈ ਤਾਂ ਉਸ ਨੂੰ ਛੱਡੋ, ਜੇ ਮਹੀਨਿਆਂ ਲੇਟ ਹੁੰਦੀ ਹੈ ਫਿਰ ਮੈਂ ਕਹਿੰਦਾ ਜੁਰਮਾਨਾ ਲਾ ਦਿਓ ਵੀ 2 ਮਹੀਨੇ ਲੇਟ ਆ, 3 ਮਹੀਨੇ ਲੇਟ ਆ, ਤੁਹਾਡੀ ਕੋਈ ਗੱਲ ਨਹੀਂ, ਪਰ ਜਿਹੜੀ 2, 4, 5 ਦਿਨ, 10 ਦਿਨ ਲੇਟ ਹੋ ਜਾਂਦੀ ਆ, ਉਹਨਾਂ ਤੋਂ ਕਰਨਾ ਚਾਹੀਦਾ ਨਾ। ਇਹਨਾਂ ਸਕੂਲ ਪ੍ਰਸ਼ਾਸਨ ਨੂੰ ਤਾਂ ਕਰਨਾ ਚਾਹੀਦਾ, ਦੇਖਣਾ ਚਾਹੀਦਾ ਰਿਕਾਰਡ ਬੱਚੇ ਦਾ ਕਿੰਨਾ ਪੁਰਾਣਾ ਚੱਲਦਾ ਪਿਆ ਵਾ। ਮੇਰੇ ਇਕੱਲੇ ਬੱਚੇ ਦੀ ਗੱਲ ਨਹੀਂ ਹੈਗੀ, ਹੁਣ ਸਾਰਿਆਂ ਦੀ ਗੱਲ ਆ।
ਮੈਂ ਪਹਿਲਾਂ ਇਕੱਲੇ ਦੀ ਅਰਜ਼ੀ ਲੈ ਕੇ ਆਇਆ ਸੀ ਵੀ ਮੰਨ ਲਓ, ਪਰ ਨਹੀਂ, ਜਿਸ ਹਿਸਾਬ ਨਾਲ ਸਾਨੂੰ ਉਹਨਾਂ ਨੇ ਕਿਹਾ ਜਾਓ, ਜੋ ਕਰਨਾ ਕਰ ਲਓ, ਬਾਹਰ ਬਹਿ ਜਾਓ, ਜਾਓ ਜਿੱਥੇ ਜਾਣਾ, ਉਸ ਹਿਸਾਬ ਨਾਲ ਅਸੀਂ ਬੈਠੇ ਹਾਂ। ਸ਼੍ਰੀ ਬਾਲਾ ਜੀ ਯੂਥ ਕਲੱਬ ਦੇ ਜਿੰਨੇ ਨੁਮਾਇੰਦੇ ਨੇ, ਜਿੰਨੇ ਸੇਵਾਦਾਰ ਨੇ, ਸਾਰੇ ਇੱਥੇ ਆਣਗੇ। ਅੱਜ ਜੋ ਸਾਡਾ ਨਹੀਂ ਹੱਲ ਹੁੰਦਾ ਤੇ ਕੱਲ ਸਵੇਰੇ ਫੇਰ ਮੋਰਨਿੰਗ ਇੱਥੇ ਹੋਵਾਂਗੇ, ਸਕੂਲ ਦੇ ਬਾਹਰ ਤਾਲਾ ਲਾਵਾਂਗੇ, ਕੋਈ ਬੱਚਾ ਅੰਦਰ ਨਹੀਂ ਵੜਨ ਦੇਵਾਂਗੇ। ਤਾਲਾ ਲਾ ਕੇ ਪ੍ਰਸ਼ਾਸਨ ਨੂੰ ਕਵਾਂਗੇ ਇਹਨਾਂ ਕੋਲ ਮਾਫੀ ਮੰਗਾਓ ਤੇ ਲਿਖਤ ਸਾਨੂੰ ਦਿਓ।
ਪ੍ਰਿੰਸੀਪਲ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ ਜਦੋਂ ਤੁਸੀਂ ਕਹਿ ਰਹੇ ਪ੍ਰਿੰਸੀਪਲ ਕੋਲ?
ਪ੍ਰਿੰਸੀਪਲ ਕੋਲ ਅਸੀਂ ਗਏ, ਜਾ ਕੇ ਮੈਂ ਹੱਥ ਜੋੜੇ, ਮੈਂ ਮੈਡਮ, ਮੇਰੇ ਬੱਚੇ ਦਾ ਪਹਿਲਾਂ ਰਿਕਾਰਡ ਚੈੱਕ ਕਰੋ ਵੀ ਅੱਜ ਤੱਕ ਕਦੇ ਲੇਟ ਨਹੀਂ ਫੀਸ, ਜੇ ਅੱਜ ਲੇਟ ਹੋ ਗਈ ਤਾਂ ਫੇਰ ਕੀ ਗੱਲ ਹੋਈ? ਹੋਟਲਾਂ ਦੀ ਵੇਖ ਲੱਗੇ, ਹੋਟਲ 'ਚ ਜਾਂਦੇ ਹੋ, 12 ਵਜੇ ਹੋਟਲ ਖਾਲੀ ਕਰ ਦਿਓ। ਜਾਂ ਮੈਂ ਕਿਹਾ ਹੋਟਲ ਹੈ ਇਹ, ਵਿੱਦਿਆ ਆ, ਇਹ ਵਿਦਿਆਲੇ ਆ, ਇਹ ਬੱਚਿਆਂ ਨੂੰ ਪੜਾਉਂਦਾ ਆ, ਸਿੱਖਿਆ ਦਿੰਦਾ ਆ, ਹੋਟਲ ਨਹੀਂ ਹੈਗਾ ਇਹ। ਇਹ ਖਾਣ ਪੀਣ ਵਾਲੀ ਚੀਜ਼ ਨਹੀਂ ਹੈਗੀ ਇਹ। ਇਹ ਲਾਈਫ 'ਚ ਅੱਗੇ ਬਹੁਤ ਕੁਝ ਕਰਨਾ ਤੁਸੀਂ ਅੱਗੇ ਬੱਚਿਆਂ ਨੇ। ਤੁਸੀਂ ਹੋਟਲਾਂ ਨੂੰ ਕਰ ਰਹੇ ਹੋ ਵੀ ਹੋਟਲ, ਤੁਸੀਂ ਹੋਟਲ ਬਣਾਇਆ ਹੋਇਆ ਇਹ? ਪੁੱਛਣਾ ਮੈਡਮ ਨੂੰ ਵੀ ਮੈਨੂੰ ਹੋਟਲ ਦੀ ਐਗਜ਼ਾਮਪਲ ਦੇ ਰਹੇ ਆ ਵੀ 12 ਵਜੇ ਹੋਟਲ ਖਾਲੀ ਕਰਨਾ ਪੈਂਦਾ, ਜੇ 1 ਵਜੇ ਉਹ ਅਲੱਗ ਪੈਸੇ ਲੈਂਦੇ ਨੇ। ਕਿ ਤੁਹਾਡਾ ਹੋਟਲ ਹੈ ਇਹ? ਹਰ ਸਾਲ ਤੁਸੀਂ ਦੁਬਾਰਾ ਬੱਚਾ ਰੀਐਡਮਿਸ਼ਨ ਲੈਂਦੇ ਹੋ, ਕਿਉਂ ਲੈਂਦੇ ਹੋ? ਆ ਬਿਲਡਿੰਗ ਤੇ ਅਸੀਂ ਖਰਚਾ ਕਰਨਾ ਜੀ। ਫਿਰ ਅੰਕਲ ਦਾ ਕਹਿਣਾ ਸਹੀ ਆ, ਇਹ ਬਿਲਡਿੰਗ ਦਾ ਅਸੀਂ ਵੀ ਹੱਕਦਾਰ ਹੈਗੇ ਆ, ਸਾਡਾ ਵੀ ਹਿੱਸਾ ਹੈਗਾ ਇਸ ਬਿਲਡਿੰਗ ਦੇ ਵਿੱਚ, ਅਸੀਂ ਮੰਗ ਸਕਦੇ ਆਪਣਾ ਹਿੱਸਾ। ਹਰ ਸਾਲ ਰੀਨਿਊ ਫੀਸ ਵੀ ਦਿੰਦੇ ਆ ਕਿ ਬਿਲਡਿੰਗ ਤੇ ਪੈਸਾ ਲੱਗਦਾ, ਅਸੀਂ ਪਾਉਂਦੇ ਆ।
ਲੇਕਿਨ ਹੁਣ ਤੁਹਾਡੀ ਮੰਗ ਕੀ ਹੈ? ਤੁਸੀਂ ਬਾਹਰ ਬੈਠੇ ਹੋ।
ਮੰਗ ਇਹ ਹੈ, ਜੇ ਮੇਰੀ ਗੁੜੀਆ ਦੇ ਪੈਸੇ ਵੀ ਮਾਫ ਹੋਣਗੇ, ਜਿਨ੍ਹਾਂ ਕੋਲ ਇਹਨਾਂ ਨੇ ਲਏ ਪੈਸੇ ਉਹਨਾਂ ਦੇ ਵੀ ਮਾਫ ਕਰਨੇ ਪੈਣਗੇ। ਅੱਗੋਂ ਲਿਖਤ ਚ ਲਵਾਂਗੇ ਕਿ ਅੱਗੋਂ ਤੋਂ ਵੀ ਇਹ ਕੰਮ ਨਹੀਂ ਕਰਨਗੇ। ਜੇ ਕਰਨਗੇ, ਬਾਲਾ ਜੀ ਯੂਥ ਕਲੱਬ ਦਾ ਇੱਕ ਇੱਕ ਨੁਮਾਇੰਦਾ ਇੱਥੇ ਆ ਕੇ ਬੈਠੂਗਾ। ਜਿਹੜਾ ਆਮ ਆਦਮੀ ਪਾਰਟੀ ਦੇ ਬੰਦੇ ਕੋਈ ਹੋਵੇ, ਕੋਈ ਵੀ ਸਰਕਾਰ ਦੇ ਬੰਦੇ ਹੋਣਗੇ, ਸਾਡੇ ਨਾਲ ਆ ਕੇ ਬੈਠਣਗੇ, ਉਹਨਾਂ ਦਾ ਸਹਿਯੋਗ ਕਰਾਂਗੇ, ਨਹੀਂ ਤਾਂ ਉਹਨਾਂ ਬਾਈਕਾਟ ਕਰਕੇ ਦਿਖਾਵਾਂਗੇ।
ਤੁਸੀਂ ਵੀ ਨਾਲ ਬੈਠੇ ਹੋ ਧਰਨੇ ਤੇ, ਕੀ ਕਹਿਣਾ ਚਾਹੋਗੇ? ਸਕੂਲ ਦੇ ਬਾਹਰ ਬਿਲਕੁਲ ਪੇਰੈਂਟਸ ਬੈਠੇ ਨੇ ਸਾਰੇ ਨਾਲ।
ਦੇਖੋ ਜੀ, ਸਕੂਲ ਦੀ ਫੀਸ ਹਰ ਬੰਦੇ ਦੀ ਚਲੋ ਨਹੀਂ ਲੇਟ ਹੁੰਦੀ, ਕੁਝ 5, 7, 10% ਬੱਚੇ ਹੋਣਗੇ ਜਿਨ੍ਹਾਂ ਦੀ ਸਕੂਲ ਲੇਟ ਹੁੰਦੀ। ਉਹਨਾਂ ਦੀ ਸਕੂਲ ਫੀਸ ਲੇਟ ਹੋਣ ਦੇ ਵਿੱਚ ਕੋਈ ਮਜਬੂਰੀ ਹੋਏਗੀ, ਜਾਂ ਉਹ ਕਿਤੇ ਗਿਆ ਹੋਏਗਾ, ਜਾਂ ਉਹ ਟਾਈਮ ਸਿਰ ਪਹੁੰਚ ਨਹੀਂ ਪਾਇਆ ਹੋਏਗਾ, ਜਾਂ ਉਹਦੇ ਕੋਲ ਪੈਸੇ ਨਹੀਂ ਹੋਣਗੇ। ਪਰ ਇਹਨਾਂ ਨੂੰ ਸਕੂਲ ਵਾਲਿਆਂ ਨੂੰ ਇੰਨੀ ਤੁਹਾਡੀ ਫੀਸ ਦੇ ਰਿਹਾ ਤੇ 2, 4, 5 ਦਿਨ ਫੀਸ ਲੇਟ ਹੋ ਗਈ ਤੇ ਕੋਈ ਆਫਤ ਤਾਂ ਨਹੀਂ ਆ ਗਈ? ਤੁਸੀਂ ਪਰ ਡੇ ਮਗਰ 10 ਰੁਪਏ ਜੁਰਮਾਨਾ ਲਾ ਰਹੇ ਹੋ। ਇਹ ਗੱਲ ਤੁਹਾਡੀ ਚੰਗੀ ਹੈ? 10 ਰੁਪਏ ਜੁਰਮਾਨਾ ਲਾ ਰਹੇ ਆ। ਕੱਲ ਸਕੂਲ ਖੁੱਲਿਆ, ਅੱਜ
ਦਾ ਰਾਈਟ ਹੈ, ਜੁਰਮਾਨਾ ਰਾਈਟ ਹੈਗਾ ਵੈਸੇ ਸਕੂਲ ਵਾਲਿਆਂ ਨੂੰ ਲਗਾਉਣਾ?
ਸਕੂਲ ਵਾਲਾ ਜੁਰਮਾਨਾ ਬਿਲਕੁਲ ਗਲਤ ਹੈ, ਜੁਰਮਾਨਾ ਲੈਣਾ ਹੀ ਨਹੀਂ ਚਾਹੀਦਾ। ਸਕੂਲ ਦਾ ਜੁਰਮਾਨਾ ਕਾਹਦਾ? ਤੁਹਾਨੂੰ ਫੀਸ ਦੇ ਦਿੱਤੀ, ਦਾਖਲਾ ਦੇ ਦਿੱਤਾ, ਜੁਰਮਾਨਾ ਕਿਸ ਗੱਲ ਦਾ? ਜੁਰਮਾਨਾ ਲੈਣਾ ਬੰਦ ਕਰੋ, ਜੁਰਮਾਨਾ ਨਹੀਂ ਲੈਣਾ ਚਾਹੀਦਾ। ਅਸੀਂ ਪ੍ਰਿੰਸੀਪਲ ਕੋਲ ਗਏ ਅੰਦਰ, ਪਹਿਲੇ ਤਾਂ ਜੀ ਪ੍ਰਿੰਸੀਪਲ ਕੋਲ ਜਾਣਾ ਔਖਾ, ਕਹਿੰਦੀ ਦੋ ਜਾਣੇ ਜਾਓ ਜੀ, 10 ਮਿੰਟ 15 ਮਿੰਟ ਖੜਾਇਆ ਰਿਸੈਪਸ਼ਨ ਨੇ ਸਾਨੂੰ। ਫਿਰ ਅਸੀਂ ਪ੍ਰਿੰਸੀਪਲ ਮੈਡਮ ਕੋਲ ਗਏ, ਪ੍ਰਿੰਸੀਪਲ ਮੈਡਮ ਨੂੰ ਕਿਹਾ ਜੀ ਇੱਦਾਂ ਗੱਲ ਆ, ਅਸੀਂ ਕਿਤੇ ਗਏ ਸੀਗੇ, ਜਦੋਂ ਤੁਹਾਡੇ ਕੋਲ ਜਮ੍ਹਾਂ ਕਰਾਉਣ ਆਏ ਸੀ ਫੀਸ, ਉਦੋਂ ਅਸੀਂ ਕਿਤੇ ਗਏ ਹੋਏ ਸੀਗੇ, ਠੀਕ ਆ। ਹੁਣ ਅਸੀਂ ਕੱਲ ਸਕੂਲ ਖੁੱਲਿਆ, ਕੱਲ ਵੀ ਤੁਹਾਡੀ ਭੀੜ ਬਹੁਤ ਜ਼ਿਆਦਾ ਸੀ ਇੱਥੇ। ਅੱਜ ਅਸੀਂ ਫੀਸ ਉਹਨਾਂ ਦੀ, ਰਾਹੁਲ ਦੀ ਵਾਈਫ ਜਮ੍ਹਾਂ ਕਰਾਉਣ ਗਈ ਆ ਤੇ ਉਹਨਾਂ ਨੇ ਪੈਸੇ ਦਿੱਤੇ ਤੇ ਉਹਨਾਂ ਨੇ ਪੈਸੇ ਵੱਧ ਕੱਟ ਲਏ।
ਵੱਧ ਕੱਟ ਲਏ ਪੈਸੇ। ਤੇ ਫਿਰ ਉਸ ਤੋਂ ਬਾਅਦ ਅਸੀਂ ਪ੍ਰਿੰਸੀਪਲ ਤੋਂ ਗਏ, ਉਹਨਾਂ ਨੂੰ ਰਿਕੁਐਸਟ ਕੀਤੀ, ਆਹ ਪ੍ਰੋਬਲਮ।
ਜਿਹੜੀ ਫੀਸ ਹੈਗੀ, ਕਿੰਨੇ ਕੁ ਬੱਚੇ ਦੀ ਫੀਸ ਜਿਹੜੀ ਹੈ ਲੇਟ ਹੋਈ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਜੁਰਮਾਨਾ ਪਾਉਣਾ ਸ਼ੁਰੂ ਕਰ
ਭਾਜੀ, ਕੱਲ੍ਹ ਸਕੂਲ ਖੁੱਲ੍ਹਿਆ, ਕੱਲ੍ਹ 1 ਤਰੀਕ ਸੀ ਜੂਨ, ਅੱਜ 2 ਜੂਨ ਆ। ਅੱਜ ਅਸੀਂ ਫੀਸ ਜਮ੍ਹਾਂ ਕਰਾਤੀ ਆ, ਅੱਜ ਜੁਰਮਾਨਾ ਕੱਟ ਲਿਆ, ਅੱਜ ਹੀ ਜੁਰਮਾਨਾ ਕੱਟ ਲਿਆ। ਠੀਕ ਹੈ ਜੀ, ਜਿਹੜੇ ਬੱਚੇ ਸਕੂਲ ਦੀ ਛੁੱਟੀਆਂ ਸੀਗੀਆਂ, ਛੁੱਟੀਆਂ ਤੋਂ ਬਾਅਦ ਅੱਜ ਹੀ ਆਉਣਾ ਬੱਚਿਆਂ ਨੇ ਤੇ ਪੇਰੈਂਟਸ ਵੀ ਅੱਜ ਹੀ ਆਉਣਾ। ਤੁਹਾਡੇ ਕੋਲ ਪਹਿਲੇ ਇੱਕ ਵਾਰੀ ਹਾਜ਼ਰੀ ਲਾ ਗਿਆ, ਤੁਸੀਂ ਨਹੀਂ ਸੀ, ਵਿੰਡੋ ਤੇ ਕੋਈ ਨਹੀਂ ਸੀ, ਹੁਣ ਤੁਹਾਡੇ ਗੇੜੇ ਥੋੜ੍ਹਾ ਨਾ ਲਾਊਗਾ ਫੀਸ ਦੇਣ ਵਾਸਤੇ। ਉੱਤੋਂ ਪ੍ਰਿੰਸੀਪਲ ਮੈਡਮ ਕਹਿੰਦੀ ਤੁਸੀਂ ਸਾਨੂੰ ਫੀਸ ਦਿੰਦੇ ਹੋ ਤੇ ਸਾਡੇ ਤੇ ਅਹਿਸਾਨ ਤਾਂ ਨਾ ਕਰਦੇ ਹੋ, ਤੁਸੀਂ ਫੀਸ ਦਿੰਦੇ ਹੋ। ਉਦੋਂ ਪ੍ਰਿੰਸੀਪਲ ਮੈਡਮ ਦੇ ਇਹ ਵਰਡ ਨੇ। ਪ੍ਰਿੰਸੀਪਲ ਮੈਡਮ ਪੜ੍ਹੀ ਲਿਖੀ ਆ, ਉਹਨਾਂ ਨੂੰ ਤਮੀਜ਼ ਤੇ ਬਦਤਮੀਜ਼ 'ਚ ਪਤਾ ਹੋਣਾ ਚਾਹੀਦਾ ਕਿ ਕਿਸ ਨਾਲ ਕੀ ਗੱਲ ਕਰਨੀ ਆ।
ਕੀ ਮੰਗ ਕੀ ਹੈ ਤੁਹਾਡੀ? ਹੁਣ ਧਰਨੇ ਤੇ ਬੈਠੇ ਹੋ ਅੰਦਰ, ਪ੍ਰਿੰਸੀਪਲ ਇੱਕ ਵਾਰ ਵੀ ਬਾਹਰ ਨਹੀਂ ਆ ਗਏ।
ਦੂਜੇ ਨੰਬਰ ਤੇ ਇੱਕ ਤਾਂ ਸਾਡੀ ਮੰਗ ਇਹ ਆ, ਸਕੂਲ ਦੀ ਜਿਹੜੀ ਫੀਸ ਦਾ ਜੁਰਮਾਨਾ ਇਹ ਬੰਦ ਹੋਣਾ ਚਾਹੀਦਾ ਵਾ। ਦੂਜੇ ਨੰਬਰ ਤੇ ਆਹ ਜਿਹੜੇ ਮੋਟਰਸਾਈਕਲ ਦੇਖੋ ਲੱਗੇ ਨੇ, ਦੋਨੇ ਸਾਈਡਾਂ ਤੇ ਮੋਟਰਸਾਈਕਲ ਲੱਗੇ ਹੁੰਦੇ ਨੇ। ਸਵੇਰੇ ਜਦੋਂ ਬੱਚੇ ਜਦੋਂ ਆਉਂਦੇ ਆ ਨਾ, ਇਹਦੇ ਨਾਲ ਇੱਕ ਗਾਰਡ ਖੜ੍ਹਾ ਹੁੰਦਾ, ਉਹ ਧੱਕੇ ਮਾਰਦਾ, ਚਲੋ, ਚਲੋ, ਚਲੋ। ਉਹ ਮੈਂ ਕਹਿਣਾ ਬੱਚੇ ਨੂੰ ਤੁਸੀਂ ਉਤਰਨ ਤਾਂ ਦਿਓ ਥੱਲੇ, ਤੁਸੀਂ ਨਾਲ ਹੀ ਕਹਿੰਦੇ ਚਲੋ ਚਲੋ। ਜੇ ਬੱਚਾ ਡਿੱਗ ਜਾਵੇ, ਕੋਈ ਮੋਟਰਸਾਈਕਲ ਡਿੱਗ ਜਾਵੇ, ਕੋਈ ਹਾਦਸਾ ਹੋ ਜਾਵੇ, ਉਹਦਾ ਜ਼ਿੰਮੇਵਾਰ ਕੌਣ ਆ?
ਪਾਰਕਿੰਗ ਦਾ ਪ੍ਰਬੰਧ ਕੋਈ ਵੀ ਨਹੀਂ ਕੀਤਾ ਗਿਆ ਬਾਹਰ ਇਸ ਤਰ੍ਹਾਂ ਹੀ?
ਪਾਰਕਿੰਗ ਹੈ ਹੀ ਨਹੀਂ, ਐਡਾ ਵੱਡਾ ਸਕੂਲ ਆ, ਅੰਦਰ ਤਾਂ ਮੋਟਰਸਾਈਕਲ ਵੜਨ ਨਹੀਂ ਦਿੰਦੇ।
ਨੀਤਾਂ ਮਾੜੀਆਂ ਐ, ਐਡਾ ਖੁੱਲ੍ਹਾ ਸਕੂਲ ਹੈ, ਅੰਦਰ ਲਵਾਉਣ ਪਾਰਕਿੰਗ।
ਗਰਾਊਂਡ ਅੰਦਰ, ਅੰਦਰ ਪਾਰਕਿੰਗ।
ਮੈਨੂੰ ਧਵਨ ਸਾਹਿਬ ਨੇ ਦੋ ਤਿੰਨ ਵਾਰੀ ਦੱਸਿਆ, ਧਵਨ ਸਾਹਿਬ ਨੇ ਵੀ, ਹੋਰ ਵੀ ਕਈਆਂ ਨੇ ਕਿਹਾ ਵੀ ਇੱਥੇ ਰਸਤਾ ਬੰਦ ਹੁੰਦਾ। ਕੱਲ੍ਹ ਤੋਂ ਇੱਥੇ ਬੰਦ ਹੈ, ਇੱਥੇ ਕੋਈ ਮੋਟਰਸਾਈਕਲ ਇਹਨਾਂ ਦਾ ਖੜ੍ਹਨਾ ਨਹੀਂ। ਤੁਸੀਂ ਅੰਦਰ ਜਾ ਕੇ ਦੱਸ ਦਿਓ ਭਈ ਜੀ ਇੱਥੇ ਬਾਹਰ ਮੋਟਰਸਾਈਕਲ ਨਹੀਂ ਖੜ੍ਹਾ ਹੋਣਾ ਚਾਹੀਦਾ ਕੋਈ ਵੀ, ਠੀਕ ਹੈ ਜੀ? ਨਹੀਂ ਤਾਂ ਕਾਰਪੋਰੇਸ਼ਨ ਵਾਲੇ ਚੱਕਣਗੇ, ਮੈਂ ਸ਼ਿਕਾਇਤ ਪਾਊਂਗਾ, ਠੀਕ ਹੈ ਜੀ? ਤੇ ਤੁਹਾਡੇ ਚੈਨਲ ਰਾਹੀਂ ਮੈਨੂੰ ਪੇਰੈਂਟਸ ਨੂੰ ਇੱਥੇ ਦੇ ਤੇ ਬੱਚਿਆਂ ਨੂੰ ਵੀ ਬੇਨਤੀ ਆ ਵੀ ਇੱਥੇ ਬਾਹਰ ਮੋਟਰਸਾਈਕਲ ਐਕਟਿਵਾ ਨਾ ਲਾਇਓ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ। ਇਹਨਾਂ ਕੋਲ ਅੰਦਰ ਸਕੂਲ 'ਚ ਜਗ੍ਹਾ ਹੈਗੀ, ਅੰਦਰ ਲਾਣ। ਅਸੀਂ ਬੱਚਿਆਂ ਦੇ ਲਈ ਦਿਨ ਰਾਤ ਖੜ੍ਹੇ ਹਾਂ, ਠੀਕ ਹੈ? ਬੱਚਿਆਂ ਨੂੰ ਨਹੀਂ ਕੋਈ ਦਿੱਕਤ ਆਉਣ ਦਿੰਦੇ, ਪਰ ਇਹ ਇਹਨਾਂ ਕੋਲ ਅੰਦਰ ਜਗ੍ਹਾ ਨਾ ਹੁੰਦੀ, ਠੀਕ ਹੈ, ਫਿਰ ਗੱਲ ਹੋਰ ਸੀ। ਅੰਦਰ ਜਗ੍ਹਾ ਹੈਗੀ, ਅੰਦਰ ਲਵਾਉਣ ਜੀ ਸਾਰੇ ਇਹ। ਕੱਲ੍ਹ ਤੋਂ ਇੱਥੇ ਕੋਈ ਨਹੀਂ ਖੜੂਗਾ।
ਬਿਲਕੁਲ, ਇਹ ਪੇਰੈਂਟਸ ਸੀ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਇੱਥੇ ਬਿਲਕੁਲ ਮੌਜੂਦ ਨੇ, ਲੇਕਿਨ ਆਹ ਸਕੂਲ ਦੇ ਬਾਹਰ ਦੀਆਂ ਤੁਹਾਨੂੰ ਤਮਾਮ ਉਹ ਤਸਵੀਰ ਜਿਹੜੀ ਤੇ ਕਵਰ ਦਿਖਾ ਦੇਵਾਂ ਕਿ ਇਹ ਸਕੂਲ ਹੈ ਜਿਸ ਦੇ ਬਾਹਰ ਇਹ ਕਾਫੀ ਪੇਰੈਂਟਸ ਔਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ ਇੱਥੇ ਇੱਕ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ, ਜੋ ਇਹਨਾਂ ਦਾ ਕਹਿਣਾ ਹੈ। ਇਹ ਸਕੂਲ ਦੀ ਇਹ ਬੱਚੀ ਹੈ, ਨਾਲ ਉਹਦੇ ਪੇਰੈਂਟਸ ਨੇ। ਮੈਡਮ, ਕੀ ਗੱਲਬਾਤ ਕੀ ਹੋਈ ਸੀ ਅੰਦਰ ਸਕੂਲ ਦੇ ਵਿੱਚ?
ਸਾਡੇ ਬੱਚੇ ਨੂੰ ਕੱਲ੍ਹ ਉਹ ਪ੍ਰਿੰਸੀਪਲ ਆਏ ਆ, ਉਹ ਕਹਿ ਰਹੇ ਕਿ ਕੱਲ੍ਹ ਅਗਰ ਤੇਰੀ ਯੂਨੀਫਾਰਮ, ਹਾਊਸ ਯੂਨੀਫਾਰਮ ਦੂਸਰੀ ਚੇਂਜ ਨਾ ਹੋਈ, ਤੈਨੂੰ ਐਗਜ਼ਾਮ 'ਚ ਨਹੀਂ ਬੈਠਣ ਦੇਣਾ ਅਸੀਂ। ਤੇ ਬਾਕੀ ਹਰ ਸਾਲ ਮੇਰੀ ਬੇਟੀ ਨਰਸਰੀ ਤੋਂ ਪੜ੍ਹਦੀ ਆ, ਜਦੋਂ ਸਾਨੂੰ ਕੋਈ ਪ੍ਰੋਬਲਮ ਹੁੰਦੀ, ਸਾਨੂੰ ਪ੍ਰਿੰਸੀਪਲ ਨਾਲ ਮਿਲਣ ਹੀ ਨਹੀਂ ਦਿੰਦੇ ਹੈਗੇ। ਔਰ ਨਾ ਇਹਨਾਂ ਦਾ ਕੋਈ ਔਨਲਾਈਨ ਫੀਸ ਸਿਸਟਮ ਹੈਗਾ ਆ, ਠੀਕ ਹੈ। ਅਗਰ ਸਾਡੀ ਇੱਕ ਦਿਨ ਵੀ ਫੀਸ ਲੇਟ ਹੋ ਜਾਂਦੀ ਹੈ ਨਾ, ਪਰ ਡੇ ਦਾ 10 ਰੁਪਏ ਫਾਈਨ ਸਾਨੂੰ ਲੱਗਦਾ ਲੱਗਦਾ ਔਰ ਸਾਨੂੰ ਦੇਣੇ ਪੈਂਦੇ ਆ। ਪਿਛਲੇ ਸਾਲ ਵੀ ਮੈਂ ਫਾਈਨ ਬਹੁਤ ਇਹਨਾਂ ਦਾ ਭਰਿਆ ਆ।
ਕੀ ਨਾਮ ਹੈ?
ਨਵਿਆ ਵਰਮਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਇੱਥੇ?
9th E।
ਕੀ ਕਿਹਾ ਜਾ ਰਿਹਾ ਸੀ ਤੁਹਾਨੂੰ ਸਕੂਲ ਦੇ ਵਿੱਚ?
ਸਕੂਲ ਦੇ ਵਿੱਚ ਸਾਨੂੰ ਪ੍ਰਿੰਸੀਪਲ ਨੇ ਆਹ ਗੱਲ ਕਹੀ ਮੈਨੂੰ ਕਿ ਅਗਰ ਤੁਹਾਡੀ ਯੂਨੀਫਾਰਮ ਚੇਂਜ ਨਾ ਹੋਈ ਕੱਲ੍ਹ, ਹਾਊਸ ਯੂਨੀਫਾਰਮ, ਤਾਂ ਪੇਪਰ 'ਚ ਨਹੀਂ ਬੈਠਿਆ ਜਾਣ ਦੇਗਾ।
ਹਾਂਜੀ, ਡਾਇਰੀ 'ਚ ਨੋਟਿਸ ਭੇਜਿਆ ਸੀ ਨਾ ਕੱਲ। ਹਾਂਜੀ, ਕੱਲ ਕਿ ਮੰਮਾ ਦੇ ਸਾਈਨ ਕਰਵਾ ਕੇ ਆਈਓ ਆਪਣੇ, ਬਟ ਮੈਂ ਸਾਈਨ ਨਹੀਂ ਕੀਤੇ ਹੈਗੇ।
ਪੇਰੈਂਟਸ ਵੀ ਬਾਹਰ ਬੈਠੇ ਨੇ, ਇਹ ਕਹਿ ਰਹੇ ਕਿ ਸਾਡੀਆਂ ਜਿਹੜੀਆਂ ਨੇ ਫੀਸਾਂ ਦਾ ਵੀ ਜੁਰਮਾਨੇ ਇਹਨਾਂ ਨੇ ਪਾਏ ਗਏ, ਲੇਕਿਨ ਹਾਲੇ ਕੱਲ ਸਕੂਲ ਖੁੱਲ੍ਹੇ ਨੇ, ਅੱਜ 2 ਤਰੀਕ ਨੂੰ ਜੁਰਮਾਨੇ।
ਹਾਂਜੀ, ਹੋਲੀਡੇਜ਼ ਦੇ ਵੀ ਇਹਨਾਂ ਨੇ ਜੁਰਮਾਨੇ ਲਿੱਤੇ ਆ, ਇਹਨਾਂ ਨੇ ਜੁਰਮਾਨੇ ਲਿੱਤੇ। ਜਿਹੜੀ ਛੁੱਟੀਆਂ ਸੀਗੀਆਂ ਨਾ, ਹਰ ਪੇਰੈਂਟਸ ਕੋਲ ਜੁਰਮਾਨੇ ਲਿੱਤੇ ਇਹਨਾਂ ਨੇ।
ਕਿਸ ਚੀਜ਼ ਦੇ ਜੁਰਮਾਨੇ ਲਿੱਤੇ, ਪਤਾ ਲੱਗੇ?
ਲੇਟ ਫੀਸ 15 ਤੋਂ ਬਾਅਦ ਅਗਰ ਇੱਕ ਦਿਨ ਵੀ ਫੀਸ ਲੇਟ ਹੋ ਜਾਂਦੀ ਤੇ ਇਹਨਾਂ ਦਾ ਪਰ ਡੇ ਦਾ ਫਾਈਨ ਲੱਗਦਾ ਹੀ ਲੱਗਦਾ 10 ਰੁਪੀਸ। ਹਾਂਜੀ।
ਤੇ ਜਿਹੜਾ ਬਾਹਰ ਪਾਰਕਿੰਗ ਦਾ ਜਿਹੜਾ ਉਹ ਕਹਿ ਰਹੇ ਨੇ ਕਿ ਬਾਹਰ ਦੇਖੋ ਮੋਟਰਸਾਈਕਲ, ਐਕਟਿਵਾ ਇਸ ਤਰ੍ਹਾਂ ਹੀ ਖੜੇ ਨੇ।
ਪਾਰਕਿੰਗ ਦਾ ਤਾਂ ਕੋਈ ਸਿਸਟਮ ਹੀ ਨਹੀਂ ਹੈਗਾ।
ਪਾਰਕਿੰਗ ਦਾ ਕੋਈ
ਸਿਸਟਮ ਨਹੀਂ ਹੈਗਾ, ਅੰਦਰ ਵੀ ਨਹੀਂ, ਪਲਾਟ ਕਿਸੇ ਦਾ ਇੱਥੇ ਲਗਵਾਉਂਦੇ ਆ।
ਅਗਰ ਕੋਈ ਆਂਦਾ ਆ, ਮੈਂ ਖੁਦ ਆਂਦੀ ਹੁੰਦੀ, ਸਾਨੂੰ ਇੰਨੀ ਪ੍ਰੋਬਲਮ ਹੁੰਦੀ ਹੈ ਨਾ, ਸਾਨੂੰ ਅੱਧਾ ਅੱਧਾ ਪੌਣਾ ਪੌਣਾ ਘੰਟਾ ਲੱਗ ਜਾਂਦਾ ਬੱਚਿਆਂ ਨੂੰ ਲੈਣ ਵਾਸਤੇ। ਅਗਰ ਹੁਣ ਵੀ ਪੇਰੈਂਟਸ ਸਾਰੇ ਆਏ ਸੀ, ਸਾਰੇ ਕਹਿ ਰਹੇ ਸੀ ਕਿ ਇਕੱਠੇ ਹੋ ਕੇ ਰਿਸੈਪਸ਼ਨ ਤੇ ਜਾਣਾ ਔਰ ਬੋਲਣਾ ਆ ਕਿ ਧੁੱਪ ਵਿੱਚ ਪੇਰੈਂਟਸ ਖੜੇ ਸੀ, ਕੋਈ ਸਿਸਟਮ ਨਹੀਂ ਹੈਗਾ ਇਹਨਾਂ ਦਾ ਖੜਨ ਦਾ।
ਮਤਲਬ ਨਰਸਰੀ ਤੋਂ ਬੱਚਾ ਤੁਹਾਡਾ ਹੁਣ ਤੱਕ ਇੱਥੇ ਪੜ੍ਹ ਰਿਹਾ ਵਾ ਤੇ ਉਹਦੀ ਇੱਕ ਵਾਰੀ ਪ੍ਰਿੰਸੀਪਲ ਨਾਲ ਗੱਲਬਾਤ ਨਹੀਂ ਹੋਈ ਸਾਡੇ ਬੱਚੇ ਨੇ?
ਨਹੀਂ ਜੀ ਨਹੀਂ, ਬਿਲਕੁਲ ਮਿਲਣ ਹੀ ਨਹੀਂ ਦੇ ਰਹੇ, ਉਹ ਕਹਿੰਦੇ।
ਕੌਣ ਨਹੀਂ ਮਿਲਣ ਦੇ ਰਹੇ ਅੰਦਰ, ਕੌਣ ਹੈ?
ਤੇ ਰਿਸੈਪਸ਼ਨ ਦੇ ਉਹ ਨਹੀਂ ਅੱਗੇ ਆਉਣ ਦਿੰਦੀਆਂ। ਉਹ ਸਾਫ਼ ਬੋਲਦੇ ਕਿ ਨਹੀਂ, ਸਾਡੇ ਨਾਲ ਗੱਲ ਕਰੋ ਰਿਸੈਪਸ਼ਨ ਦੇ, ਜਾਂ ਫਿਰ ਇੱਕ ਕੋਆਰਡੀਨੇਟਰ ਟੀਚਰ ਆ, ਉਹਨੂੰ ਅੱਗੇ ਕਰ ਦਿੰਦੇ ਆ ਬਸ।
ਜੀ ਬਿਲਕੁਲ, ਇਹ ਉਹ ਪੇਰੈਂਟਸ ਨੇ ਜਿਹੜੇ ਕਿ ਕਹਿ ਰਹੇ ਨੇ ਕਿ ਜਿਹੜੇ ਵਹੀਕਲ ਤੁਹਾਨੂੰ ਦਿਖਾ ਦੇਵਾਂ ਇੱਕ ਵਾਰ, ਸਕੂਲ ਦੇ ਬਾਹਰ ਜਿਹੜੇ ਨੇ ਇਸ ਟਾਈਮ ਵਹੀਕਲ ਖੜੇ ਹੋਏ ਨੇ, ਲੇਕਿਨ ਇਹ ਜਿਹੜੇ ਵਹੀਕਲ ਨੇ ਨਾ ਕੋਈ ਇੱਥੇ ਦੀ ਕੋਈ ਪਾਰਕਿੰਗ ਬਣਾਈ ਗਈ ਸਕੂਲ ਦੀ, ਨਾ ਕੁਛ ਆ। ਇਸ ਸਾਈਡ ਵੀ ਵਹੀਕਲ ਇਸੇ ਤਰ੍ਹਾਂ ਹੀ ਖੜੇ ਰਹਿੰਦੇ ਨੇ ਔਰ ਮਾਪਿਆਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਸਕੂਲ ਦੇ ਪ੍ਰਿੰਸੀਪਲ ਨਾਲ ਜਿਹੜੀ ਆ ਮਿਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਨੂੰ ਮੋਹਰੇ ਰਿਸੈਪਸ਼ਨ ਤੇ ਬਿਲਕੁਲ ਪ੍ਰਿੰਸੀਪਲ ਦੇ ਨਾਲ ਮਿਲਣ ਨਹੀਂ ਦਿੱਤਾ ਜਾਂਦਾ। ਨਰਸਰੀ ਤੋਂ ਬੱਚੇ ਅਕਸਰ ਹਾਲੇ ਤੱਕ ਉਹਨਾਂ ਦੇ ਸਕੂਲ ਵਿੱਚ ਪੜ੍ਹ ਰਹੇ ਨੇ, ਲੇਕਿਨ ਪ੍ਰਿੰਸੀਪਲ ਨਾਲ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਗੱਲਬਾਤ ਕਰਦੇ ਹਾਂ ਇਸ ਮਾਮਲੇ ਬਾਰੇ, ਜਿਹੜੀ ਆ ਪੂਰੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਲੇਕਿਨ ਸਕੂਲ ਦੇ ਤਿੰਨ ਤੋਂ ਚਾਰ ਗੇਟ ਨੇ, ਲੇਕਿਨ ਕੋਈ ਵੀ ਗੇਟ ਜਿਹੜਾ ਖੋਲ੍ਹਣ ਦੇ ਵਿੱਚ ਨਹੀਂ ਕਾਮਯਾਬ ਹੋ ਰਹੇ। ਗੇਟ ਖੜਕਾਏ ਨੇ, ਨਹੀਂ ਕੋਈ ਗੇਟ ਖੋਲ੍ਹ ਰਿਹਾ, ਲੇਕਿਨ ਇਹ 'ਚ ਬਾਹਰ ਨੰਬਰ ਲੱਗੇ ਹੋਏ ਨੇ ਸਕੂਲ ਦੇ ਅੰਦਰ, ਅਸੀਂ ਨੰਬਰ ਟਰਾਈ ਕਰਾਂਗੇ, ਲੇਕਿਨ ਆਹ ਤਸਵੀਰ ਦੇ ਵਿੱਚ ਇੱਕ ਵਾਰ ਤੁਸੀਂ ਨੰਬਰ ਦੇਖ ਸਕਦੇ ਹੋ, ਇਹੀ ਸੇਮ ਸਕੂਲ ਆ।
Is either switched off or not reachable at the moment.
ਇਹ ਸਕੂਲ ਦੇ ਨੰਬਰ ਵੀ ਜਿਹੜੇ ਨੇ ਮੌਕੇ ਤੇ ਹੁਣ ਸੁੱਚ ਆਫ ਆਣੇ ਸ਼ੁਰੂ ਹੋ ਗਏ ਨੇ। ਕਿਸੇ ਵੀ ਮੀਡੀਆ ਦੇ ਅਧਿਕਾਰੀ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਲੇਕਿਨ ਅਸੀਂ ਇੱਥੇ ਦੇ ਇੱਕ ਨੰਬਰ ਹੋਰ ਹੈਗਾ, ਅਸੀਂ ਉਹ ਵੀ ਟਰਾਈ ਕਰਨਾ ਜਿਹੜੇ ਕੋਸ਼ਿਸ਼ ਕਰਾਂਗੇ। 80 80 548। ਇਹ ਹੁਣ ਅਸੀਂ ਦੂਸਰਾ ਨੰਬਰ ਟਰਾਈ ਕਰ ਰਹੇ ਹਾਂ, ਜੇ ਵੀ ਲੱਗਦਾ ਕਿਤੇ ਨਾ ਕਿਤੇ।
Number you are calling is either switched off or not reachable at the moment.
ਆਹ ਦੋਨੋਂ number ਤੁਸੀਂ ਦੇਖ ਸਕਦੇ ਹੋ ਕਿ ਸੁੱਚ ਆਫ ਇਸ ਟਾਈਮ ਜਿਹੜੇ ਨੇ ਸੁੱਚ ਆਫ ਜਾ ਰਹੇ ਨੇ, ਕਿ ਨੰਬਰ ਜਿਹੜੇ ਬਾਹਰ ਦਿੱਤੇ ਗਏ ਨੰਬਰ ਵੀ ਜਿਹੜੇ ਨੇ ਬਿਲਕੁਲ ਸੁੱਚ ਆਫ ਆ ਰਹੇ ਨੇ। ਔਰ ਅੰਦਰ ਜਦੋਂ ਅਸੀਂ ਵਰਜ਼ਨ ਲੈਣ ਦਾ ਕੋਸ਼ਿਸ਼ ਕੀਤੀ ਗਈ, ਲੇਕਿਨ ਕੋਈ ਵੀ ਗੇਟ ਖੋਲ੍ਹੇ ਨਹੀਂ ਗਏ। ਲੱਗਦਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ ਜਦੋਂ ਅਸੀਂ ਵਰਜ਼ਨ ਲੈਣਾ ਚਾਹੁੰਦੇ ਹਾਂ, ਸੱਚਾਈ ਦਿਖਾਉਣਾ ਚਾਹੁੰਦੇ ਹਾਂ। ਇਹ ਉਹ ਪਰਿਵਾਰ ਹੈ ਜਿਹੜਾ ਕਿ ਅਕਸਰ ਆਪਣੀ ਇੱਕ ਮੰਗਾਂ ਲੈ ਕੇ ਸਕੂਲ ਦੇ ਬਾਹਰ ਬੈਠਾ ਹੈ। ਪ੍ਰਾਈਵੇਟ ਸਕੂਲ ਹੈ, ਪ੍ਰਾਈਵੇਟ ਸਕੂਲ ਦੇ ਬਿਲਕੁਲ ਬਾਹਰ ਬੈਠਾ ਆ। ਜੋ ਇਹ ਧੱਕੇ ਨਾਲ ਵਸੂਲੀ ਕੀਤੀ ਜਾਂਦੀ ਹੈ, ਲੇਕਿਨ ਜੋ ਜੁਰਮਾਨੇ ਪਾਏ ਜਾਂਦੇ ਨੇ ਬੱਚਿਆਂ ਨੂੰ, ਉਸਦੇ ਪੇਰੈਂਟ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ। ਲੇਕਿਨ ਅੱਜ ਉਹ ਪੇਰੈਂਟ ਜਿਹੜੇ ਨੇ ਮਜਬੂਰ ਹੋ ਗਏ ਨੇ ਅਕਸਰ ਧਰਨੇ ਪ੍ਰਦਰਸ਼ਨ ਤੇ, ਲੇਕਿਨ ਪ੍ਰਿੰਸੀਪਲ ਦੇ ਜੋ ਬਾਹਰ ਨੰਬਰ ਲੱਗੇ ਹੋਏ ਸੀ, ਦੋਨੋਂ ਦੇ ਦੋਨੋਂ ਨੰਬਰ ਜਿਹੜੇ ਨੇ ਉਹ ਸੁੱਚ ਆਫ ਜਾ ਰਹੇ ਨੇ। ਦੋਸਤੋ, ਕਮੈਂਟ ਕਰਕੇ ਦੱਸਿਓ ਸਕੂਲਾਂ ਬਾਰੇ। ਤਮਨ ਸਾਹਿਬ, ਸਕੂਲ ਦੇ ਚਾਰ ਗੇਟ ਨੇ, ਚਾਰੋਂ ਗੇਟਾਂ ਵਿੱਚ ਘੁੰਮ ਕੇ ਦੇਖ ਲਿਆ, ਕੋਈ ਵੀ ਗੇਟ ਨਹੀਂ ਖੋਲ੍ਹ ਰਿਹਾ। ਲੋਕ ਜਿਹੜੇ ਬਾਹਰ ਨੰਬਰ ਲੱਗੇ ਨੇ ਉਹ ਵੀ ਸੁੱਚ ਆਫ ਜਾ ਰਹੇ ਨੇ।
ਜਿਹੜਾ ਬੰਦਾ ਝੂਠਾ ਹੁੰਦਾ ਆ, ਝੂਠਾ ਜਿਹੜਾ ਬੰਦਾ ਹੁੰਦਾ ਝੂਠਾ, ਉਹ ਲੁਕਦਾ ਹੀ ਹੁੰਦਾ, ਉਹ ਲੁੱਕ ਕੇ ਬੈਠ ਜਾਂਦਾ ਹੁੰਦਾ। ਜੇ ਸੱਚੇ ਨੇ, ਸਾਡੇ ਨਾਲ ਕੀ ਗੱਲ ਕਰੋ ਨਾ। ਇੱਥੇ ਮੀਡੀਆ ਆਈ ਇੰਨੀ, ਉਹਦੇ ਸਾਹਮਣੇ ਗੱਲ ਕਰੋ ਨਾ ਸਾਡੇ ਨਾਲ। ਪਰ ਝੂਠੇ ਝੂਠੇ ਹੀ ਰਹਿਣੇ ਆ, ਡਾਕੂ ਡਾਕੂ ਹੀ ਰਹਿਣੇ ਆ, ਇਹਨਾਂ ਨੇ ਨਹੀਂ ਸੁਧਰਨਾ। ਇਸ ਕਰਕੇ ਸਾਰੇ ਗੇਟਾਂ ਤਾਲੇ ਲਾਏ ਆ। ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਸੱਚ ਦਿਖਾਉਂਦੇ ਹੋ ਕਿ ਤੁਹਾਨੂੰ ਵੀ ਅੰਦਰ ਜਾਣ ਦਿੱਤਾ ਜਾਂਦਾ ਪਿਆ, ਕਿਉਂ?
ਚਾਰੋਂ ਗੇਟ ਖੜਕਾਏ, ਚਾਰੋਂ ਗੇਟ ਘੁੰਮ ਕੇ ਆਏ ਆ, ਕਿਤੋਂ ਵੀ ਕੋਈ ਬੰਦਾ ਗੇਟ ਖੜਕਾਉਂਦਾ, ਨਾਲ ਹੀ ਚਲੇ ਜਾਂਦਾ ਜੀ, ਗੇਟ ਨਹੀਂ।
ਨਲਾਇਕੀ ਦਿਖਾਵਾਂ ਤੁਹਾਨੂੰ ਨਲਾਇਕੀ? ਸਕੂਲ ਦੇ ਬੱਸਾਂ ਅੰਦਰ ਲੱਗਦੀਆਂ ਨੇ, ਉਹ ਸਕੂਲ ਦੇ ਗੇਟ ਨਹੀਂ ਖੋਲਦੇ ਪਏ, ਬੱਸਾਂ ਨਹੀਂ ਅੰਦਰ ਕਰਦੇ ਪਏ। ਉਹ ਡਰਾਈਵਰ ਬੱਸਾਂ ਵਾਲੇ ਬਾਹਰ ਬੈਠੇ ਨੇ ਵੀ ਕਦੋਂ ਸਕੂਲ ਖੋਲ੍ਹਣਾ, ਅਸੀਂ ਬੱਸਾਂ ਅੰਦਰ ਕਰੀਏ, ਅਸੀਂ ਬੱਸਾਂ ਕਦੋਂ ਅੰਦਰ ਕਰੀਏ। ਆਹ ਨਲਾਇਕ ਨੇ, ਆਹ ਦੇਖੋ, ਇਹਨਾਂ ਦੀ ਅਸਲੀਅਤ ਸਾਹਮਣੇ ਆਂਦੀ ਪਈ ਹੈ ਨਾ। ਇਹ ਹੁਣ ਕੀ ਹੋਊਗਾ ਜੇ ਅੱਜ ਤੇ ਸਾਡਾ ਹੱਲ ਨਹੀਂ ਹੁੰਦਾ? ਸ਼ਾਮ ਤੱਕ ਬੈਠੇ ਹਾਂ ਅਸੀਂ, ਸਵੇਰ ਪੈ ਜਾਏ ਤਾਂ ਵੀ ਬੈਠੇ ਹਾਂ। ਇੱਥੋਂ ਜਾਂਦੇ ਨਹੀਂ ਅੱਜ, ਨਾ ਤੁਹਾਨੂੰ ਜਾਣ ਦੇਣਾ, ਨਾ ਅਸੀਂ ਜਾਣਾ ਆ। ਬੈਠੇ ਹਾਂ ਹੁਣ, ਇੱਥੇ ਤਾਲੇ ਲਾ ਕੇ ਜਾਊਂਗਾ ਮੈਂ। ਪਰ ਚਾਰੋਂ ਗੇਟਾਂ ਦੇ ਸਕੂਲ ਦੇ ਤਾਲੇ ਲੱਗਣਗੇ, ਸਵੇਰੇ ਸਕੂਲ ਖੁੱਲ੍ਹਣ ਨਹੀਂ ਦੇਣਾ ਜਦ ਤੱਕ ਇਹ ਲਿਖਤ 'ਚ ਨਹੀਂ ਦਿੰਦੇ ਵੀ ਕਿਸੇ ਵੀ ਬੱਚੇ ਦੀ ਵੀ, ਕਿਸੇ ਦੇ ਵੀ ਬੱਚੇ ਦੀ ਜੁਰਮਾਨਾ ਨਹੀਂ ਲਿਆ ਜਾਊਗਾ।
ਜੀ ਬਿਲਕੁਲ, ਤਮਨ ਸਾਹਿਬ ਮੌਜੂਦ ਸੀ ਜਿਨ੍ਹਾਂ ਨੇ ਦੱਸਿਆ ਹੈ ਕਿ ਚਾਰੋਂ ਗੇਟ ਜਿਹੜੇ ਨੇ ਬਿਲਕੁਲ ਲੌਕ ਕਰ ਦਿੱਤੇ ਗਏ ਨੇ, ਅੰਦਰੋਂ ਕੋਈ ਵੀ ਅੰਦਰ ਸਕੂਲ ਦਾ ਨੁਮਾਇੰਦਾ ਜਿਹੜਾ ਆ ਬਿਲਕੁਲ ਗੇਟ ਨਹੀਂ ਖੋਲ੍ਹ ਰਿਹਾ। ਸਕੂਲ ਦੀਆਂ ਬੱਸਾਂ ਵੀ ਜਿਹੜੀਆਂ ਨੇ ਉਹ ਬਿਲਕੁਲ ਬਾਹਰ ਖੜੀਆਂ ਹੋਈਆਂ ਨੇ। ਦੇਖਦੇ ਹਾਂ ਇਸ ਮਾਮਲੇ ਵਿੱਚ ਹੁਣ ਸਕੂਲ ਦੇ ਵੱਲੋਂ ਪ੍ਰਿੰਸੀਪਲ ਦੇ ਨਾਲ ਗੱਲਬਾਤ ਜਿਹੜੀ ਆ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਦੇ ਦੋਨੋਂ ਨੰਬਰ ਜਿਹੜੇ ਨੇ ਸਵਿਚ ਆਫ ਜਾ ਰਹੇ ਨੇ ਕਿ ਇਹ ਸਕੂਲ ਦੇ ਵਿੱਚ ਜਿਹੜਾ ਆ ਬੱਚਿਆਂ ਨੂੰ ਜਿਹੜਾ ਜੁਰਮਾਨਾ ਲਗਾਇਆ ਗਿਆ, ਲੇਕਿਨ ਉਸ ਤੋਂ ਬਾਅਦ ਹਾਲਾਂਕਿ ਸਕੂਲ ਵੀ ਕੱਲ੍ਹ ਹੀ ਖੁੱਲ੍ਹੇ ਨੇ, ਕੱਲ੍ਹ 1 ਤਰੀਕ ਤੋਂ ਸਕੂਲ ਖੁੱਲ੍ਹੇ ਨੇ, ਅੱਜ 2 ਤਰੀਕ ਹੋ ਚੁੱਕੀ ਆ। ਲੇਕਿਨ ਜੋ ਇੱਥੇ ਦੇ ਅਸੀਂ ਧਰਨਾ ਲਗਾਇਆ ਸੀ ਇਹਨਾਂ ਨੇ, ਪੇਰੈਂਟਸ ਨੇ, ਜੋ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਕਿ ਲਿਖਦੀ ਦੇਖਦੇ ਹਾਂ, ਜੇਕਰ ਪ੍ਰਿੰਸੀਪਲ ਦੇ ਨਾਲ ਵੀ ਗੱਲਬਾਤ ਹੁੰਦੀ ਤੁਹਾਡੇ ਤੱਕ ਜ਼ਰੂਰ ਰੂਬਰੂ ਕੀਤੀ ਜਾਊਗੀ। ਸੋ ਅਪਡੇਟ ਲਈ ਜੁੜੇ ਰਹੋ The Chirag News channel ਦੇ ਨਾਲ।